ਲੈਲਾ ਅਤੇ ਮਜਨੂੰ ਇੱਕ ਉਹ ਪ੍ਰੇਮੀ ਜੋੜਾ ਹੈ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਪਿਆਰ ਦੇ ਨਾਲ ਆਪਣਾ ਨਾਮ ਕਮਾਇਆ ਹੈ। ਆਓ ਤੁਹਾਨੂੰ ਦੱਸਦੇ ਹਾਂ ਇਹਨਾਂ ਦੀ ਕਹਾਣੀ। ਕੈਸ ਬਿਨ ਅਲ ਮਲਾਵਾ ਛੋਟੀ ਉਮਰ ਤੋਂ ਹੀ ਲੈਲਾ ਅਲ ਆਮਰੀਆ ਨਾਲ ਬੇਹੱਦ ਪਿਆਰ ਕਰਨ ਲੱਗ ਪਿਆ ਸੀ। ਉਸ ਨੂੰ ਆਪਣੇ ਪਿਆਰ ਤੇ ਉਸ ਦਿਨ ਤੋਂ ਹੀ ਭਰੋਸਾ ਸੀ ਜਿਸ ਦਿਨ ਤੋਂ ਉਸ ਨੇ ਲੈਲਾ ਨੂੰ ਪਹਿਲੀ ਵਾਰ ਵੇਖਿਆ ਸੀ। ਜਲਦੀ ਹੀ ਉਸ ਨੇ ਲੈਲਾ ਬਾਰੇ ਬਹੁਤ ਖੂਬਸੂਰਤ ਪਿਆਰ ਭਰੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਗਲੀ ਤੇ ਨੁੱਕਰ ਤੇ ਉਹ ਆਪਣੀ ਕਵਿਤਾਵਾਂ ਉਹਨਾਂ ਸਭਨਾਂ ਨੂੰ ਉੱਚੀ-ਉੱਚੀ ਸੁਣਾਉਂਦਾ ਸੀ ਜੋ ਵੀ ਉਸ ਨੂੰ ਸੁਣਨਾ ਚਾਹੁੰਦੇ। ਅਜਿਹੇ ਭਾਵੁਕ ਪਿਆਰ ਅਤੇ ਸ਼ਰਧਾ ਨੂੰ ਵੇਖ ਕੇ ਲੋਕਾਂ ਨੇ ਉਸ ਮੁੰਡੇ ਨੂੰ ਮਜਨੂੰ ਭਾਵ ਪਗਲਾ ਕਹਿਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਮਜਨੂੰ ਨੇ ਹਿੰਮਤ ਕਰਕੇ ਲੈਲਾ ਦੇ ਪਿਤਾ ਤੋਂ ਉਸ ਨਾਲ ਵਿਆਹ ਕਰਨ ਲਈ ਪੁੱਛਿਆ, ਪਰ ਲੈਲਾ ਦੇ ਪਿਤਾ ਨੇ ਇਸ ਬੇਨਤੀ ਨੂੰ ਇਨਕਾਰ ਕਰ ਦਿੱਤਾ। ਅਜਿਹਾ ਵਿਆਹ, ਲੈਲਾ ਦੇ ਪਿਤਾ ਨੇ ਸੋਚਿਆ, ਸਿਰਫ ਇੱਕ ਬਵਾਲ ਹੀ ਖੜ੍ਹਾ ਕਰੇਗਾ। ਇਹ ਠੀਕ ਨਹੀਂ ਕਿ ਉਸ ਦੀ ਬੇਟੀ ਦਾ ਵਿਆਹ ਅਜਿਹੇ ਬੰਦੇ ਨਾਲ ਹੋਵੇ ਜਿਸ ਨੂੰ ਸਭ ਪਾਗਲ ਬੁਲਾਉਂਦੇ ਹਨ। ਇਸ ਦੇ ਬਜਾਏ ਲੈਲਾ ਦਾ ਵਿਆਹ ਕਿਸੇ ਹੋਰ ਨਾਲ ਪੱਕਾ ਕਰ ਦਿੱਤਾ। ਮਜਨੂੰ ਦੁੱਖ ਨਾਲ ਭਰ ਗਿਆ ਅਤੇ ਉਸ ਨੇ ਆਪਣੇ ਘਰ ਅਤੇ ਪਰਿਵਾਰ ਛੱਡ ਦਿੱਤਾ ਤੇ ਉਜਾੜ ਥਾਂ ਤੇ ਅਲੋਪ ਹੋ ਗਿਆ। ਉਹ ਦੁੱਖ ਭਰੀ ਜ਼ਿੰਦਗੀ ਇਕੱਲੇ ਜੰਗਲੀ ਜਾਨਵਰਾਂ ਨਾਲ ਆਪਣੀ ਪ੍ਰੇਮਿਕਾ ਲੈਲਾ ਲਈ ਕਵਿਤਾਵਾਂ ਲਿਖ ਕੇ ਬਿਤਾਉਣ ਲੱਗਿਆ। ਲੈਲਾ ਦਾ ਵਿਆਹ ਜ਼ਬਰਦਸਤੀ ਕਿਸੇ ਹੋਰ ਆਦਮੀ ਨਾਲ ਕਰ ਦਿੱਤਾ ਗਿਆ। ਉਹ ਉਸ ਨੂੰ ਪਿਆਰ ਨਹੀਂ ਕਰਦੀ ਸੀ ਕਿਉਂਕਿ ਉਸ ਦਾ ਦਿਲ ਅਜੇ ਵੀ ਮਜਨੂੰ ਨੂੰ ਚਾਹੁੰਦਾ ਸੀ, ਪਰ ਉਹ ਇੱਕ ਵਫ਼ਾਦਾਰ ਪਤਨੀ ਬਣ ਕੇ ਰਹੀ। ਵਿਆਹ ਦੀ ਖ਼ਬਰ ਸੁਣ ਕੇ ਮਜਨੂੰ ਪੂਰੀ ਤਰ੍ਹਾਂ ਟੁੱਟ ਗਿਆ ਅਤੇ ਉਸ ਨੇ ਆਪਣੇ ਮਾਤਾ-ਪਿਤਾ ਕੋਲ ਸ਼ਹਿਰ ਮੁੜ ਜਾਣ ਤੋਂ ਮਨ੍ਹਾ ਕਰ ਦਿੱਤਾ ਅਤੇ ਆਪਣਾ ਜੀਵਨ ਇਕੱਲੇ ਹੀ ਜਿਉਂਦਾ ਰਿਹਾ। ਮਜਨੂੰ ਦੇ ਮਾਤਾ-ਪਿਤਾ ਆਪਣੇ ਪੁੱਤਰ ਨੂੰ ਬੇਹੱਦ ਯਾਦ ਕਰਦੇ ਅਤੇ ਹਰ ਦਿਨ ਉਸ ਦੇ ਸਹੀ ਸਲਾਮਤ ਘਰ ਮੁੜ ਆਉਣ ਦੀ ਰਾਹ ਦੇਖਦੇ। ਉਹ ਬਾਗ ਦੀ ਨੁੱਕਰ ਤੇ ਮਜਨੂੰ ਲਈ ਖਾਣਾ ਰੱਖਦੇ, ਇਸ ਉਮੀਦ ਵਿੱਚ ਕਿ ਇੱਕ ਦਿਨ ਮਜਨੂੰ ਮਾਰੂਥਲ ਤੋਂ ਮੁੜ ਆਵੇਗਾ। ਪਰ ਮਜਨੂੰ ਰੇਗਿਸਤਾਨ ਵਿੱਚ ਹੀ ਰਿਹਾ, ਇਕਾਂਤ ਵਿੱਚ ਕਵਿਤਾ ਲਿਖਦਾ ਅਤੇ ਉਸ ਨੇ ਕਿਸੇ ਆਦਮੀ ਨਾਲ ਕੋਈ ਵੀ ਗੱਲ ਨਹੀਂ ਕੀਤੀ। ਮਜਨੂੰ ਆਪਣਾ ਸਾਰਾ ਸਮਾਂ ਇਕੱਲੇ ਜੰਗਲੀ ਜਾਨਵਰਾਂ ਨਾਲ ਬਿਤਾਉਂਦਾ, ਜੋ ਉਸ ਦੇ ਇਰਦ-ਗਿਰਦ ਘੁੰਮਦੇ ਰਹਿੰਦੇ ਅਤੇ ਲੰਬੀ ਹਨੇਰੀ ਰਾਤਾਂ ਵਿੱਚ ਉਸ ਦੀ ਰੱਖਿਆ ਕਰਦੇ। ਉਸ ਨੂੰ ਅਕਸਰ ਸ਼ਹਿਰ ਜਾਣ ਵਾਲੇ ਰਾਹਗੀਰ ਦੇਖਦੇ ਸੀ। ਰਾਹਗੀਰਾਂ ਨੇ ਦੱਸਿਆ ਕਿ ਮਜਨੂੰ ਆਪਣੇ ਦਿਨ ਆਪਣੇ ਆਪ ਨੂੰ ਕਵਿਤਾਵਾਂ ਸੁਣਾ ਕੇ ਗੁਜ਼ਾਰਦਾ ਹੈ ਅਤੇ ਇੱਕ ਲੰਬੀ ਛੜੀ ਨਾਲ ਮਿੱਟੀ ਤੇ ਲਿਖਦਾ ਹੈ। ਉਹਨਾਂ ਦੱਸਿਆ ਕਿ ਉਸ ਦਾ ਦਿਲ ਟੁੱਟਣ ਕਾਰਨ ਉਹ ਪਾਗਲਪਣ ਵੱਲ ਜਾ ਰਿਹਾ ਹੈ। ਬਹੁਤ ਸਾਲਾਂ ਬਾਅਦ ਮਜਨੂੰ ਦੇ ਮਾਤਾ-ਪਿਤਾ ਗੁਜ਼ਰ ਗਏ। ਮਜਨੂੰ ਆਪਣੇ ਮਾਤਾ-ਪਿਤਾ ਦੀ ਬਹੁਤ ਕਦਰ ਕਰਦਾ ਸੀ। ਇਸ ਲਈ ਲੈਲਾ ਨੇ ਉਹਨਾਂ ਦੇ ਗੁਜ਼ਰ ਜਾਣ ਦੀ ਖ਼ਬਰ ਮਜਨੂੰ ਤੱਕ ਪਹੁੰਚਾਉਣ ਦਾ ਫੈਸਲਾ ਕੀਤਾ। ਕੁਝ ਸਮਾਂ ਬਾਅਦ ਲੈਲਾ ਨੂੰ ਇੱਕ ਬਜ਼ੁਰਗ ਆਦਮੀ ਮਿਲਿਆ ਜੋ ਇਹ ਇਹ ਦਾਅਵਾ ਕਰਦਾ ਸੀ ਕਿ ਉਸਨੇ ਮਜਨੂੰ ਨੂੰ ਮਾਰੂਥਲ ਵਿੱਚ ਦੇਖਿਆ ਹੈ। ਬਹੁਤ ਮਿੰਨਤਾਂ ਅਤੇ ਤਰਲੇ ਕਰਨ ਤੋਂ ਬਾਅਦ ਉਹ ਬਜ਼ੁਰਗ ਆਦਮੀ ਇਸ ਗੱਲ ਲਈ ਰਾਜ਼ੀ ਹੋ ਗਿਆ ਕਿ ਜਦ ਉਹ ਅਗਲੀ ਵਾਰ ਸਫ਼ਰ 'ਤੇ ਜਾਵੇਗਾ ਤਾਂ ਉਹ ਲੈਲਾ ਦਾ ਸੁਨੇਹਾ ਮਜਨੂੰ ਨੂੰ ਦੇ ਦੇਵੇਗਾ। ਇੱਕ ਦਿਨ ਉਹ ਬਜ਼ੁਰਗ ਆਦਮੀ ਦਾ ਟਾਕਰਾ ਮਾਰੂਥਲ ਵਿੱਚ ਮਜਨੂੰ ਨਾਲ ਹੋਇਆ। ਉਸਨੇ ਬੜੀ ਹੀ ਗੰਭੀਰਤਾ ਨਾਲ ਮਜਨੂੰ ਨੂੰ ਉਸਦੇ ਮਾਤਾ-ਪਿਤਾ ਦੇ ਗੁਜ਼ਰ ਜਾਣ ਦੀ ਖ਼ਬਰ ਦਿੱਤੀ। ਉਹ ਆਦਮੀ ਇਹ ਦੇਖਣ ਨੂੰ ਮਜਬੂਰ ਸੀ ਕਿ ਇਸ ਗੱਲ ਦਾ ਉਸ ਜਵਾਨ ਕਵੀ 'ਤੇ ਕਿੰਨਾ ਭੈੜਾ ਅਸਰ ਹੋਇਆ। ਪਛਤਾਵੇ ਅਤੇ ਨਿੱਜੀ ਨੁਕਸਾਨ ਤੋਂ ਹਤਾਸ਼ ਮਜਨੂੰ ਨੇ ਫੈਸਲਾ ਕੀਤਾ ਕਿ ਉਹ ਦੁਨੀਆ ਤੋਂ ਪੂਰੀ ਤਰ੍ਹਾਂ ਅਲੱਗ ਹੋ ਜਾਵੇਗਾ ਅਤੇ ਕਸਮ ਖਾਧੀ ਕਿ ਆਪਣੀ ਮੌਤ ਤੱਕ ਉਹ ਮਾਰੂਥਲ ਵਿੱਚ ਹੀ ਰਹੇਗਾ। ਕੁਝ ਸਾਲਾਂ ਬਾਅਦ ਲੈਲਾ ਦੇ ਪਤੀ ਦੀ ਮੌਤ ਹੋ ਗਈ। ਲੈਲਾ ਨੂੰ ਉਮੀਦ ਹੋਈ ਕਿ ਹੁਣ ਉਹ ਆਪਣੇ ਸੱਚੇ ਪਿਆਰ ਨਾਲ ਇੱਕ ਹੋ ਸਕਦੀ ਹੈ ਅਤੇ ਉਹ ਮਜਨੂੰ ਨੂੰ ਆਪਣਾ ਜੀਵਨ ਹਮੇਸ਼ਾ ਲਈ ਇਕੱਠੇ ਬਿਤਾ ਸਕਦੇ ਹਨ। ਪਰੰਪਰਾ ਅਨੁਸਾਰ ਲੈਲਾ ਨੂੰ ਦੋ ਸਾਲ ਤੱਕ ਆਪਣੇ ਘਰ ਵਿੱਚ ਰਹਿ ਕੇ ਆਪਣੇ ਪਤੀ ਦੀ ਮੌਤ ਦਾ ਸੋਗ ਇਕੱਲੇ ਬਿਨਾਂ ਕਿਸੇ ਮਨੁੱਖ ਨੂੰ ਦੇਖੇ ਮਨਾਉਣਾ ਚਾਹੀਦਾ ਸੀ। ਉਸ ਨੇ ਇਹ ਸਮਾਂ ਆਪਣੇ ਪਤੀ ਦੀ ਯਾਦ ਵਿੱਚ ਬਿਤਾਉਣਾ ਸੀ। ਇਹ ਸੋਚ ਕੇ ਅਜੇ ਹੋਰ ਦੋ ਸਾਲ ਉਸ ਨੂੰ ਮਜਨੂੰ ਤੋਂ ਬਿਨਾਂ ਰਹਿਣਾ ਪਵੇਗਾ, ਉਸ ਦੀ ਬਰਦਾਸ਼ਤ ਤੋਂ ਬਾਹਰ ਸੀ। ਉਹ ਜਨਮ ਭਰ ਅਲੱਗ ਰਹੇ ਸਨ ਅਤੇ ਹੁਣ ਉਸਨੇ ਇਕੱਲੇਪਣ ਦੇ ਦੋ ਹੋਰ ਸਾਲ ਆਪਣੇ ਪਿਆਰ ਨੂੰ ਦੇਖੇ ਬਿਨਾਂ ਗੁਜ਼ਾਰਨੇ ਸੀ। ਉਸ ਜਵਾਨ ਔਰਤ ਨੂੰ ਆਪਣੀ ਜਾਨ ਦੇਣ ਲਈ ਇਹ ਸੋਚ ਹੀ ਕਾਫ਼ੀ ਸੀ। ਲੈਲਾ ਦਿਲ ਟੁੱਟਣ ਕਰਕੇ ਆਪਣੇ ਘਰ ਵਿੱਚ ਮਜਨੂੰ ਨੂੰ ਦੇਖੇ ਬਿਨਾਂ ਮਰ ਗਈ। ਲੈਲਾ ਦੀ ਮੌਤ ਦੀ ਖ਼ਬਰ ਮਜਨੂੰ ਨੂੰ ਮਾਰੂਥਲ ਵਿੱਚ ਮਿਲੀ ਅਤੇ ਤੁਰੰਤ ਹੀ ਉਸ ਥਾਂ 'ਤੇ ਪਹੁੰਚਦਾ ਹੈ ਜਿੱਥੇ ਲੈਲਾ ਨੂੰ ਦਫਨਾਇਆ ਸੀ। ਮਜਨੂੰ ਉਸ ਥਾਂ 'ਤੇ ਇੰਨਾ ਰੋਇਆ ਕਿ ਆਪਣੇ ਆਪ ਨੂੰ ਬੇਅੰਤ ਦੁੱਖ ਦੇ ਹਵਾਲੇ ਕਰ ਦਿੱਤਾ ਤੇ ਆਪਣੇ ਸੱਚੇ ਪਿਆਰ ਲਈ ਕਬਰ 'ਤੇ ਆਪਣਾ ਦਮ ਛੱਡ ਦਿੱਤਾ। ਮੈਂ ਇਹਨਾਂ ਦੀਵਾਰਾਂ ਦੇ ਕੋਲੋਂ ਲੰਘਦਾ ਹਾਂ, ਲੈਲਾ ਦੀ ਦੀਵਾਰਾਂ ਅਤੇ ਇਸ ਦੀਵਾਰ ਨੂੰ ਚੁੰਮਦਾ ਹਾਂ, ਕਦੇ ਉਸ ਦੀਵਾਰ ਨੂੰ। ਇਹ ਘਰ ਦਾ ਪਿਆਰ ਨਹੀਂ ਜਿਸ ਨੇ ਮੇਰਾ ਦਿਲ ਚੁਰਾਇਆ ਹੈ, ਪਰ ਉਸ ਦਾ ਪਿਆਰ ਹੈ ਜੋ ਇਹਨਾਂ ਘਰਾਂ ਵਿੱਚ ਰਹਿੰਦਾ ਹੈ। ਤੇ ਮਿੱਤਰੋ, ਇਹ ਸੀ ਹਨਾ ਲੈਲਾ ਤੇ ਮਜਨੂੰ ਦੀ ਕਹਾਣੀ। ਤੇ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ ਹਨਾ, ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।